ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਕੁਛ ਕੁ ਪ੍ਰਿੰਟ ਸੂਟ ਰਹਿਣਗੇ ਵੈਲਵਟ ਬਰੋਸਾ ਦੇ ਵਿੱਚ, ਕੁਛ ਕੁ ਰਹਿਣਗੇ ਜੀ ਤੁਹਾਨੂੰ ਪਸ਼ਮੀਨੇ ਦੇ ਵਿੱਚ ਵਰਕ ਵਾਲੇ, ਕੁਛ ਹੈਂਡ ਵਰਕ ਦੇ ਨੇ। ਦੋ ਦੋ ਤਿੰਨ ਤਿੰਨ ਸੂਟ ਨੇ ਜੀ, ਆਪਾਂ ਨੇ ਜਲਦੀ ਆਰਡਰ ਭੇਜਣੇ, ਤਾਂ ਕਰਕੇ ਸਾਨੂੰ ਐਂ ਵੀ ਆਪਾਂ ਇੱਕ ਵਾਰ ਇਹਨਾਂ ਦੀ ਵੀਡੀਓ ਅਪਲੋਡ ਕਰ ਦਈਏ, ਫਿਰ ਦੇਖਾਂਗੇ ਜੀ ਜਿਵੇਂ ਦੁਪੱਟੇ ਰੈਡੀ ਹੋ ਕੇ ਜੇ ਸਾਡੇ ਕੋਲ ਟਾਈਮ ਬਚਿਆ ਤਾਂ ਦੁਬਾਰਾ ਤੋਂ ਵੀਡੀਓ ਅਪਲੋਡ ਕਰ ਦਾਂਗੇ, ਨਹੀਂ ਤਾਂ ਤੁਸੀਂ ਐਦਾਂ ਹੀ ਸਕਰੀਨਸ਼ਾਟ ਲੈ ਲਿਓ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਆਰ ਕੇ ਬੁਟੀਕ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਚਲੋ ਜੀ, ਆਪਾਂ ਹੁਣ ਸੂਟ ਦਿਖਾਉਣੇ ਸਟਾਰਟ ਕਰੀਏ। ਲਓ ਜੀ, ਸਭ ਤੋਂ ਪਹਿਲਾਂ ਵੈਲਵਟ ਬਰੋਸਾ ਰਹੇਗਾ ਜੀ ਬਲੈਕ ਕਲਰ ਦਾ। ਦੇਖੋ, ਪੰਜ ਮੀਟਰ ਸੂਟ ਹੈ। ਜੇ ਤੁਸੀਂ ਇਹਨੂੰ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ, ਜੇ ਤੁਸੀਂ ਇਹਨੂੰ ਆਲ ਓਵਰ ਰੱਖਣਾ ਤਾਂ ਆਲ ਓਵਰ ਵੀ ਰੱਖ ਸਕਦੇ ਹੋ। ਮੈਂ ਤੁਹਾਨੂੰ ਬਣੇ ਹੋਏ ਸੂਟ ਦੀ ਲੁੱਕ ਦਿਖਾਉਂਗੀ ਕਿਵੇਂ ਲੱਗੂਗਾ। ਇਹ ਬਹੁਤ ਸੋਹਣੀ ਚੀਜ਼ ਬਣਦੀ ਹੈ ਪਲੇਨ ਸੂਟ ਦੇ ਨਾਲ ਇਸ ਤਰ੍ਹਾਂ। ਇਹਦੇ ਉੱਪਰ ਇਹ ਨਹੀਂ ਹੈਗਾ ਵੀ ਟਾਪਟਾ ਲਾਈਨਿੰਗ ਲੱਗੂਗੀ। ਲਓ ਜੀ, ਇਹ ਤੇ ਤੁਸੀਂ ਫੁੱਲ ਵੈਲ ਲਾਈਨਿੰਗ ਲਾ ਕੇ ਆਰਾਮ ਨਾਲ ਬਣਵਾ ਸਕਦੇ ਹੋ। ਵਧੀਆ ਪਿਓਰ ਵਾਲੀ ਤੁਹਾਨੂੰ ਜਿਹੜੀ ਹੈਗੀ ਹੈ ਜੀ ਇਹ ਵੈਲਵਟ ਬਰੋਸਾ ਦਾ ਸੂਟ ਮਿਲੂਗਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਜੇ ਤੁਸੀਂ ਇਹਨੂੰ ਕਰੋਗੇ ਜੀ ਮੈਚਿੰਗ ਤਾਂ ਤੁਹਾਨੂੰ ਪੰਦਰਾਂ ਸੌ ਦਾ ਸੂਟ ਪਏਗਾ ਕਰੇਪ ਦੀ ਸਲਵਾਰ ਨਾਲ। ਅਗਰ ਜੇ ਤੁਸੀਂ ਇਹਨੂੰ ਆਲ ਓਵਰ ਲਓਗੇ ਤਾਂ ਤੁਹਾਨੂੰ ਸਾਢੇ ਅਠਾਰਾਂ ਸੌ ਦਾ ਪਏਗਾ। ਕਲਰ ਇਹਦੇ ਵਿੱਚ ਜੋ ਵੀ ਅਵੇਲੇਬਲ ਨੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਫਸਟ ਕਲਰ ਆ ਗਿਆ ਬਲੈਕ ਜੀ, ਐਮਬੀ ਵਾਲਾ ਡਿਜ਼ਾਈਨ ਹੈ। ਦੂਸਰਾ ਕਲਰ ਆ ਗਿਆ ਜੀ ਇਹਦਾ ਅਨੀਅਨ, ਦੇਖੋ ਇਸ ਤਰ੍ਹਾਂ ਦਾ। ਲਓ ਜੀ, ਬਹੁਤ ਪਿਆਰਾ ਕਲਰ ਹੈ। ਮੈਂ ਤੁਹਾਨੂੰ ਇਹ ਸੂਟ ਬਣੇ ਹੋਏ ਦੀ ਪਿੱਕ ਲਾਉਂਗੀ, ਬਹੁਤ ਸੋਹਣੇ ਲੱਗਦੇ ਨੇ ਇਹ। ਦੂਰੋਂ ਪਹਿਲਾਂ ਹੀ ਲੱਗਦਾ ਆਪਾਂ ਨੂੰ ਵੀ ਵੈਲਵਟ ਬਰੋਸਾ ਕਿਵੇਂ ਹੋਏਗਾ, ਸੂਟ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਵਾਲਾ ਬਹੁਤ ਵਧੀਆ ਚੀਜ਼ ਹੈ। ਇਹ ਉਹ ਨਹੀਂ ਹੈਗਾ ਵੀ ਇਹਦੇ ਉੱਪਰ ਨਾ ਜਿਹੜੀ ਹੈਗੀ ਇਹ ਵੈਲਵਟ ਬਰੋਸਾ ਬੋਲਦੇ ਆ ਜਿਹਨੂੰ ਆਪਾਂ, ਇਹ ਹੈਵੀ ਨਹੀਂ ਹੈਗੀ ਜਾਂ ਇਹਦੇ ਉੱਪਰ ਬੁਰ ਨਹੀਂ ਹੈਗਾ, ਬਿਲਕੁਲ ਸਿੰਪਲ ਹੈ। ਲਓ ਜੀ, ਪਤਾ ਵੀ ਨਹੀਂ ਲੱਗਦਾ, ਇਦਾਂ ਲੱਗਦਾ ਵਿੱਚ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਹੀ ਬਣਿਆ ਹੋਇਆ ਵੈਸੇ। ਦੇਖੋ ਲਓ ਜੀ, ਕੋਈ ਇਹ ਬੁਰ ਨਹੀਂ ਹੈਗਾ ਵੀ ਉੱਪਰੋਂ ਉਤਰੂਗਾ, ਕੁਛ ਨਹੀਂ, ਵਿੱਚ ਪ੍ਰਿੰਟ ਹੀ ਇੰਨਾ ਸੋਹਣਾ ਗਾ। ਲਾਈਟ weight ਬਿਲਕੁਲ ਸੂਟ ਹੈ। ਲਓ ਜੀ, ਇਹ ਆਲ ਓਵਰ ਸੂਟ ਵੀ ਮਿਲੂਗਾ ਤੁਹਾਨੂੰ ਤੇ ਇਹ ਤੁਹਾਨੂੰ ਇੱਕ ਸ਼ਰਟ ਵੀ ਮਿਲ ਜੂਗੀ। ਜੇ ਤੁਸੀਂ ਮੈਚਿੰਗ ਰੇਟ ਦੱਸ ਦਿੱਤਾ ਜੀ ਪੰਦਰਾਂ ਸੌ ਰੁਪਏ, ਆਲ ਓਵਰ ਦਾ ਤੁਹਾਨੂੰ ਸਾਢੇ ਅਠਾਰਾਂ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ। ਅਗਲਾ ਕਲਰ ਆ ਗਿਆ ਜੀ ਇਹਦਾ ਇਹ ਵਾਲਾ ਮੂੰਗੀਆ ਜਿਹਾ ਕਲਰ ਬੋਲ ਦਿੰਦੇ ਨੇ। ਇਹ ਵੀ ਤੁਹਾਨੂੰ ਇੱਕ ਆਲ ਓਵਰ ਮਿਲ ਜੂਗਾ ਜੀ, ਇੱਕ ਸ਼ਰਟ ਮੈਚਿੰਗ। ਲਓ ਜੀ, ਸੇਮ ਪ੍ਰਿੰਟ ਹੈ ਇਹਦਾ, ਬਹੁਤ ਸੋਹਣੀ ਚੀਜ਼ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ ਜੇ ਤੁਹਾਨੂੰ ਪਸੰਦ ਹੈ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆ ਗਿਆ ਜੀ ਇਹਦਾ ਗ੍ਰੇ। ਲਓ ਜੀ, ਗ੍ਰੇ ਵਾਲਾ ਪ੍ਰਿੰਟ ਹੈ ਜਿਹੜਾ ਬਹੁਤ ਸੋਹਣਾ, ਦੇਖੋ ਜੀ ਇਸ ਤਰ੍ਹਾਂ ਦਾ। ਬਿਲਕੁਲ ਨਵੀਂ ਚੀਜ਼ ਆ, ਨਵੀਂ ਆ ਇਹ, ਦੁਬਾਰਾ ਤੋਂ ਰਿਪੀਟ ਦੇ ਵਿੱਚ ਆਏ ਨੇ ਆਪਣੇ ਕੋਲੇ। ਪਹਿਲਾ ਕਲਰ ਇਹ ਵਾਲਾ ਗ੍ਰੇ ਆ ਗਿਆ ਜੀ। ਦੂਸਰਾ ਇਹਦਾ ਆਊਗਾ ਇਸ ਤਰ੍ਹਾਂ ਦਾ, ਥੋੜਾ ਜਿਹਾ ਮੋਰ ਪੰਖੀ ਟੋਨ ਤੇ, ਬਹੁਤ ਪਿਆਰੀ ਚੀਜ਼ ਹੈ। ਇਹਨੂੰ ਜੇ ਤੁਸੀਂ ਦੇਖੋ ਕਲਰਾਂ ਦਾ ਫਰਕ ਹੈ ਜੀ, ਇਹ ਗ੍ਰੇ ਦੇ ਵਿੱਚ ਆ ਗਿਆ ਜੀ, ਇਹ ਮੋਰ ਪੰਖੀ ਹੈ। ਲਓ, ਮੇਰੀਆਂ ਭੈਣਾਂ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਪਾ ਕੇ ਜਾਣਾ ਹੈ ਨਾ, ਤਾਂ ਬਹੁਤ ਸੋਹਣੇ ਇਹ ਸਿੰਪਲ ਸੋਬਰ ਜਿਹੇ ਕਲਰ ਨੇ। ਜਿਹੜੇ ਰੇਟ ਨੇ ਉਹ ਵੀ ਆਪਣੇ ਬਜਟ ਦੇ ਵਿੱਚ ਆਉਣ ਵਾਲੇ ਨੇ। ਮੈਚਿੰਗ ਲੈਣਾ ਤੁਸੀਂ ਮੈਚਿੰਗ ਲਓ, ਜਿਹੜੀਆਂ ਭੈਣਾਂ ਆਲ ਓਵਰ ਲਾਈਕ ਕਰਦੀਆਂ ਨੇ ਤਾਂ ਆਲ ਓਵਰ ਵੀ ਲੈ ਸਕਦੀਆਂ ਨੇ। ਅਗਲਾ ਕਲਰ ਆ ਗਿਆ ਜਿਹਦਾ ਮਾਊਸ ਕਲਰ। ਲਓ ਜੀ, ਪੰਜ ਤੋਂ ਛੇ ਕਲਰ ਨੇ। ਆਹ ਕਲਰ ਦੇਖੋ ਕਿੰਨਾ ਪਿਆਰਾ ਹੈ। ਦੇਖੋ ਜੀ, ਕੋਈ ਇਹਦੇ ਉੱਪਰ ਵੈਲਵਟ ਬਰੋਸਾ ਬੋਲ ਦਿੱਤਾ ਜੀ, ਇਹਦੇ ਉੱਪਰ ਵੈਲਵਟ ਨਹੀਂ ਹੈਗਾ, ਵਿੱਚ ਪ੍ਰਿੰਟ ਬਣਿਆ ਹੋਇਆ ਹੈ। ਦੇਖੋ, ਆਪਾਂ ਤੁਹਾਨੂੰ ਨੇੜੇ ਕਲੋਜ਼ ਕਰਕੇ ਦਿਖਾ ਦਈਏ। ਕੋਈ ਵੀ ਲਓ ਜੀ, ਇੱਕ ਪਰਸੈਂਟ ਵੀ ਇਹ ਤੇ ਵੈਲਵਟ ਬਰੋਸਾ ਵਾਲਾ ਵੈਲਵਟ ਦਾ ਬੁਰ ਨਹੀਂ ਹੈਗਾ ਵੀ ਉਤਰੂਗਾ, ਇਹ ਸਾਰਾ ਵਿੱਚ ਪ੍ਰਿੰਟ ਬਣਿਆ ਹੋਇਆ। ਦੇਖੋ, ਇੱਕ ਵਾਰ ਤੁਸੀਂ ਸਿੰਗਲ ਸੂਟ ਆਰਡਰ ਕਰਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਲਓ ਜੀ, ਇਹ ਤਾਂ ਉਹ ਮਹਿੰਦੀ ਵਾਲਾ ਡਿਜ਼ਾਈਨ ਹੀ ਹੈ, ਪੰਜ ਮੀਟਰ ਆਲ ਓਵਰ ਹੈ। ਜੇ ਤੁਸੀਂ ਇਹ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਰੇਟ ਆਪਾਂ ਤੁਹਾਨੂੰ ਦੱਸ ਦਿੱਤੇ ਨੇ ਜੀ। ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਵੈਲਵਟ ਦੇ ਉੱਪਰ ਜਿਹੜਾ ਹੈਂਡ ਵਰਕ ਦਾ ਕੰਮ ਹੋਇਆ ਹੈ ਉਹ ਦਿਖਾਉਂਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੇ ਵੈਲਵਟ ਦੇ ਸੂਟ ਰੈਡੀ ਕਰਵਾਉਣੇ ਨੇ, ਅੱਗੇ ਹੈ ਨਾ ਜਨਵਰੀ ਫਰਵਰੀ ਦੇ ਵਿਆਹ ਆ ਰਹੇ ਨੇ, ਬਹੁਤ ਸੋਹਣੇ। ਦੇਖੋ ਜੀ, ਇਹ ਆਪਾਂ ਨੇ ਰਾਣੀ ਸ਼ੇਡ ਤੇ ਬਣਾਇਆ, ਮਜੈਂਟਾ ਜਿਹਾ ਕਲਰ ਹੈ ਇਹਦਾ। ਇਹਦੇ ਨਾਲ ਇਸ ਤਰ੍ਹਾਂ ਰਾਮਾ ਗ੍ਰੀਨ ਦਾ ਥ੍ਰੈਡ ਲਾਇਆ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਇਹ ਆਪਾਂ ਵੈਲਵਟ ਤੇ ਬਣਾਇਆ ਹੋਇਆ ਜੀ, ਵਧੀਆ ਵਾਲੀ ਪਿਓਰ ਵਾਲੀ ਵੈਲਵਟ ਤੇ। ਦੇਖੋ, ਇਸ ਤਰ੍ਹਾਂ ਤੁਹਾਨੂੰ ਹੈਂਡ ਵਰਕ ਦਾ ਪੀਸ ਮਿਲੂਗਾ ਇਹ ਪੂਰਾ। ਥੋੜਾ ਵੈਲਵਟ ਤੇ ਨਾ ਜਿਹੜਾ ਹੈਂਡ ਵਰਕ ਦਾ ਕੰਮ ਹੈ ਥੋੜਾ ਜਿਹਾ ਕੋਸਟਲੀ ਤਾਂ ਪੈ ਜਾਂਦਾ, ਥੋੜਾ ਜਿਹਾ ਔਖਾ ਹੁੰਦਾ। ਦੇਖੋ, ਲਓ ਜੀ, ਕਿੰਨਾ ਪਿਆਰਾ ਪੀਸ ਬਣਿਆ ਹੋਇਆ ਇਹ। ਇਹਦੇ ਸ਼ਰਟ ਦੇ ਵਿੱਚ ਬੂਟੀ ਰਹੇਗੀ ਜੀ, ਘੇਰ ਤੇ ਕੋਈ ਕੰਮ ਨਹੀਂ। ਜੇ ਤੁਸੀਂ ਘੇਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਇਹ ਰਾਣੀ ਮਜੈਂਟਾ ਜਿਹਾ ਕਲਰ ਹੈ ਤੇ ਇਸ ਤਰ੍ਹਾਂ ਇਹਦੇ ਬਾਜੂ ਤੇ ਬੇਲ ਮਿਲੂਗੀ। ਇਹੀ ਬੇਲ ਤੁਸੀਂ ਨਾ ਜੇ ਘੇਰ ਤੇ ਕਰਵਾਉਣਾ ਚਾਹੁੰਦੇ ਹੋ, ਇਹ ਵਾਲੀ ਬੇਲ ਤੁਹਾਨੂੰ ਘੇਰ ਤੇ ਮਿਲ ਜੇਗੀ ਜੀ। ਫੁੱਲ ਹੈਂਡ ਵਰਕ ਦਾ ਕੰਮ ਮਿਲੂਗਾ ਤੁਹਾਨੂੰ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇਹਦਾ ਆਪਾਂ ਰੇਟ ਤੁਹਾਨੂੰ ਵਿਦ ਦੁਪੱਟਾ ਦੱਸਾਂਗੇ ਜੀ। ਜੇ ਤੁਸੀਂ ਦੁਪੱਟਾ ਐਡ ਕਰਵਾਉਣਾ ਹੋਇਆ ਤਾਂ ਤੁਸੀਂ ਕਰਵਾ ਸਕਦੇ ਹੋ। ਇਸੇ ਵੈਲਵਟ ਤੇ ਤੁਹਾਨੂੰ ਵਧੀਆ ਵਾਲੀ ਤੇ ਵਿਦਆਊਟ ਦੁਪੱਟਾ ਤੁਹਾਨੂੰ ਦੁਪੱਟੇ ਐਡ ਨਾਲ ਤੁਹਾਨੂੰ ਹਜ਼ਾਰ ਰੁਪਏ ਦੁਪੱਟੇ ਦਾ ਹੋਰ ਐਡ ਹੋ ਜਾਏਗਾ ਜੀ। ਬਹੁਤ ਸੋਹਣਾ ਕਲਰ ਪ੍ਰਿੰਟ ਬਣਿਆ ਹੋਇਆ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਸ ਤੋਂ ਬਾਅਦ ਅਗਲਾ ਆ ਗਿਆ ਜੀ, ਇਹ ਅੱਸੀ ਗ੍ਰਾਮ ਕਰੇਪ ਤੇ ਬਣਿਆ ਹੋਇਆ ਰਾਇਲ ਬਲੂ ਕਲਰ। ਇਹ ਸਾਡਾ ਮੇਰਾ ਸੂਟ ਬਣਿਆ ਹੋਇਆ ਪਿਛਲੇ ਸਾਲ ਦਾ, ਬਹੁਤ ਸੋਹਣੀ ਇਹਦਾ ਆਪਾਂ ਨੂੰ ਰਿਸਪੌਂਸ ਮਿਲਿਆ ਬਹੁਤ। ਹਜੇ ਹੋਰ ਵੀ ਆਪਣੇ ਇਹ ਸੂਟ ਬਣ ਰਹੇ ਨੇ। ਦੇਖੋ ਜੀ, ਆਪਾਂ ਤੁਹਾਨੂੰ ਇਹ ਪੂਰੀ ਅੱਸੀ ਗ੍ਰਾਮ ਤੇ ਬਣਿਆ ਹੋਇਆ ਰਾਇਲ ਬਲੂ। ਦੇਖੋ ਜੀ, ਆਲ ਓਵਰ ਸੂਟ ਹੈ। ਪਹਿਲਾਂ ਇਹ ਮੈਚਿੰਗ ਸੂਟ ਹੋਇਆ ਸੀ ਮੇਰਾ, ਫਰੋਜੀ ਸੀ, ਉਸ ਤੋਂ ਬਾਅਦ ਰਸਟ ਦੇ ਨਾਲ ਸੀਗਾ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਗਲਾ ਬਣੂਗਾ ਜੀ ਇਹਦਾ, ਫੁੱਲ ਹੈਂਡ ਵਰਕ ਦਾ ਕੰਮ ਹੈ। ਦੇਖੋ, ਤੇ ਇਸ ਤਰ੍ਹਾਂ ਜਿਹੜਾ ਹੈਗਾ ਵਿੱਚ ਬੂਟੀ ਰਹੇਗੀ ਜੀ ਤੇ ਘੇਰ ਤੇ ਕੰਮ ਹੋਏਗਾ। ਘੇਰ ਤੇ ਜਿਹੜਾ ਇਹ ਵਾਲਾ ਕਲਰ ਲੱਗਿਆ ਜੀ, ਇਹ ਦਰਦੋਜੀ ਵਰਕ ਹੋਇਆ ਹੋਇਆ ਵਿੱਚ। ਦਰਦੋਜੀ ਵਰਕ ਦਾ ਰੇਟ ਤੁਹਾਨੂੰ ਪਤਾ ਵੀ ਕੋਸਟਲੀ ਪੈ ਜਾਂਦਾ। ਦੇਖੋ ਜੀ, ਹੈਂਡ ਵਰਕ ਦਾ ਪੂਰਾ ਜਿਹੜਾ ਸੂਟ ਬਣਿਆ ਹੋਇਆ ਤੇ ਘੇਰ ਤੇ ਇਸ ਤਰ੍ਹਾਂ ਤੁਹਾਨੂੰ ਇਹਦੇ ਗਲੇ ਤੇ ਵੀ ਕੰਮ ਮਿਲੂਗਾ ਜੀ, ਘੇਰ ਤੇ ਵੀ ਕੰਮ ਮਿਲੂਗਾ ਤੇ ਇਸ ਤਰ੍ਹਾਂ ਉੱਪਰ ਫਲਾਵਰ ਵੀ ਮਿਲਣਗੇ ਤੇ ਇਹਦੇ ਬਾਜੂ ਤੇ ਵੀ ਇਹ ਵਾਲਾ ਕੰਮ ਮਿਲੂਗਾ। ਇਹਨਾਂ ਨੇ ਜਿਹੜਾ ਬਾਜੂ ਤੇ ਕੰਮ ਦੇਖੋ ਕਿੰਨਾ ਪੂਰਾ ਆਪਣਾ ਧੁਰ ਮੋਢੇ ਤੱਕ ਕੰਮ ਹੈ, ਐਡੀ ਵੇਲ ਬਣੀ ਹੋਈ ਹੈ ਇੰਨੀ। ਅਠਾਰਾਂ ਕੁ ਇੰਚ ਆਪਣੀ ਬਾਂਹ ਹੁੰਦੀ ਹੈ ਜੀ। ਹੈਂਡ ਵਰਕ ਦਾ ਪੂਰਾ ਪੀਸ ਹੈ, ਅਠਾਰਾਂ ਇੰਚੀ ਇਹਦੇ ਨਾਲ ਜਿਹੜਾ ਹੈਗਾ ਕੰਮ ਕੀਤਾ ਹੋਇਆ ਹੈਂਡ ਵਰਕ ਦਾ। ਇਹਨਾਂ ਨੇ ਸਲਵਾਰ ਦਾ ਕੰਮ ਸਕਿੱਪ ਕਰਾਤਾ ਜੀ। ਜੇ ਤੁਸੀਂ ਸਲਵਾਰ ਤੇ ਪਹਿਲਾਂ ਸਲਵਾਰਾਂ ਤੇ ਕੰਮ ਹੋਇਆ ਹੋਇਆ ਇਹ ਡਿਜ਼ਾਈਨ ਤੁਸੀਂ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ ਜੀ, ਸੂਟ ਦੇਖੋ ਕੀ ਸੋਹਣਾ, ਕਿੰਨਾ ਸੋਹਣਾ ਬਣਿਆ ਹੋਇਆ। ਲਓ ਜੀ, ਹੈਂਡ ਵਰਕ ਦਾ ਪੀਸ ਬਣਿਆ ਹੋਇਆ ਬਹੁਤ ਸੋਹਣਾ। ਜਲਦੀ ਜਲਦੀ ਮੇਰੀਆਂ ਭੈਣਾਂ ਸਕਰੀਨਸ਼ਾਟ ਲੈ ਕੇ, ਐਦਾਂ ਦੇ ਸੂਟ ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੋ। ਇਸ ਫੈਬਰਿਕ ਤੇ ਰੱਖਣੇ ਨੇ, ਅੱਸੀ ਗ੍ਰਾਮ ਤੇ ਕਰਵਾਉਣਾ, ਇਹਦੇ ਵੀ ਕਰਵਾ ਸਕਦੇ ਹੋ। ਵੈਸੇ ਤੁਸੀਂ ਜੇ ਮੈਂ ਤੁਹਾਨੂੰ ਜਾਂ ਥੋੜ੍ਹਾ ਜਿਹਾ ਕੋਸਟਲੀ ਤਾਂ ਵਗ ਜੂਗਾ, ਬੰਗਲੌਰੀ ਸਿਲਕ ਤੇ ਇਹ ਬਹੁਤ ਜ਼ਿਆਦਾ ਸ਼ਾਈਨਿੰਗ ਦੇਊਗਾ। ਹੁਣ ਥੋੜ੍ਹਾ ਜਿਹਾ ਨਾ ਜ਼ਿਆਦਾ ਅੱਸੀ ਗ੍ਰਾਮ ਦਾ ਹੀ ਟ੍ਰੈਂਡ ਚੱਲ ਰਿਹਾ, ਕੀ ਕਰੀਏ। ਲਓ ਜੀ, ਇਸ ਤੋਂ ਬਾਅਦ ਆ ਗਈ ਜੀ ਮਹਿਰੂਨ ਖਾਦੀ ਸਿਲਕ। ਇਹ ਨਾ ਜਿਵੇਂ ਪਹਿਲਾਂ ਨਹੀਂ ਬਰੀਕ ਬਰੀਕ ਕੱਲਾ ਦਬਕਾ ਵਗੈਰਾ ਲੱਗ ਕੇ ਡਿਜ਼ਾਈਨ ਬਣਿਆ ਹੁੰਦਾ ਤੇ ਉਵੇਂ ਬਣਿਆ ਹੋਇਆ। ਲਓ ਜੀ, ਮਹਿਰੂਨ ਕਲਰ ਦਾ ਖਾਦੀ ਸਿਲਕ ਤੇ ਸੂਟ ਬਣਿਆ ਹੈ। ਇਹਦੇ ਕੱਲੇ ਇਸ ਤਰ੍ਹਾਂ ਦਬਕੇ ਦੇ ਨਾਲ ਕੰਮ ਹੋਇਆ ਹੈ, ਕੱਲਾ ਦਬਕਾ ਬੂਟੀ ਦੇ ਵਿੱਚ ਪਾ ਕੇ ਇਸ ਤਰ੍ਹਾਂ ਇਹ ਉੱਪਰ ਤੱਕ ਬੂਟੀ ਜਾਊਗੀ ਜੀ ਤੇ ਇਸ ਤਰ੍ਹਾਂ ਘੇਰ ਦਾ ਕੰਮ ਹੋਏਗਾ। ਇਹ ਘੇਰ ਦਾ ਕੰਮ ਛੋਟਾ ਘੇਰ ਹੈ ਨਾ, ਜ਼ਿਆਦਾ ਨਹੀਂ ਹੈਗਾ, ਹਲਕਾ ਫੁਲਕਾ ਸੂਟ ਬਣਿਆ ਹੋਇਆ ਹੈ। ਦੇਖੋ ਜੀ, ਇਸ ਤਰ੍ਹਾਂ ਘੇਰ ਤੇ ਕੰਮ ਹੋਊਗਾ। ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ, ਪੂਰਾ ਕੱਟ ਦਾਣਾ ਦਬਕਾ ਵਗੈਰਾ ਲੱਗਿਆ ਹੋਇਆ ਇਹਦੇ ਵਿੱਚ, ਥੋੜਾ ਬਰੀਕੀ ਕੰਮ ਜ਼ਿਆਦਾ ਹੈ ਜੀ ਇਹ। ਦੇਖੋ ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ। ਲਓ ਜੀ, ਇਹ ਵੀ ਬਿਨਾਂ ਦੁਪੱਟੇ ਤੋਂ ਸੂਟ ਰਹੂਗਾ ਜੀ। ਲਓ ਜੀ, ਜਲਦੀ ਜਲਦੀ ਖਾਦੀ ਸਿਲਕ ਤੇ ਬਣਿਆ ਹੋਇਆ, ਤੁਸੀਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਇਹ ਆ ਗਏ ਹੈਂਡ ਵਰਕ ਦੇ। ਪਤਾ ਕੀ ਅਸੀਂ ਨਾਲ ਨਾਲ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਕਿਉਂ ਪਾ ਰਹੇ ਹਾਂ, ਵੀ ਜੇ ਹੋਰ ਵੀ ਬੁੱਕ ਕਰਨਾ ਹੁੰਦਾ ਤਾਂ ਜਲਦੀ ਹੋ ਜਾਂਦਾ। ਲਓ ਜੀ, ਅਗਲੇ ਤੁਹਾਨੂੰ ਦੋ ਕਲਰ ਮਿਲਣਗੇ ਜੀ ਪਸ਼ਮੀਨੇ ਦੇ ਵਿੱਚ। ਜਿਹੜਾ ਪਸ਼ਮੀਨਾ ਰਹੂਗਾ ਜੀ, ਇਹ ਪਿਓਰ ਪਸ਼ਮੀਨਾ ਰਹੂਗਾ ਟੀਸਟਾ ਦਾ। ਇਹਦੇ ਵਿੱਚ ਦੋ ਹੀ ਕਲਰ ਨੇ। ਇਹਦੇ ਉੱਪਰ ਸਾਰੇ ਦੇ ਆਰੀ ਵਰਕ ਹੋਇਆ ਹੋਇਆ। ਦੇਖੋ ਜੀ, ਦੇਖੋ ਪੂਰਾ ਕੰਮ ਹੈਵੀ ਮਿਲੂਗਾ ਜੀ, ਆਰੀ ਦਾ ਕੰਮ ਹੋਇਆ ਹੈ ਸਾਰੇ ਤੇ। ਦੇਖੋ ਜਿਹੜੇ ਇਹ ਪੈਨਲ ਨੇ ਪੂਰੇ ਭਰੇ ਨੇ, ਪੂਰੇ ਇੰਨੇ ਚੌੜੇ ਨੇ, ਇਹ ਚਾਰ ਇੰਚ ਪੈਨਲ ਨੇ ਦੋਨੇ ਪਾਸੇ। ਗਲੇ ਤੇ ਕੰਮ ਮਿਲੂਗਾ ਤੁਹਾਨੂੰ। ਜਿਹੜਾ ਪਸ਼ਮੀਨਾ ਪਿਓਰ ਪਸ਼ਮੀਨਾ ਟੀਸਟਾ ਦਾ। ਲਓ ਜੀ, ਘੇਰ ਤੇ ਇਹ ਕੰਮ ਹੋਇਆ ਹੈ। ਇਹਦੇ ਨਾਲ ਤੁਹਾਨੂੰ ਪਿਓਰ ਦਾ ਹੀ ਸਾਲ ਮਿਲੂਗਾ, ਜਮੀ ਮੁੱਠੀ ਦੇ ਵਿੱਚ ਸਾਲ ਆਉਂਦਾ। ਲਓ ਦੇਖੋ ਜੀ, ਪਿਓਰ ਦਾ ਸਾਲ ਆਊਗਾ ਬਹੁਤ ਸੋਹਣਾ ਨਾਲ ਦਾ, ਤੇ ਇਹਦੇ ਨਾਲ ਇਸ ਤਰ੍ਹਾਂ ਸਾਲ ਦੇ ਵਿੱਚ ਵੀ ਸਾਈਡਾਂ ਤੇ ਇਹ ਵਾਲਾ ਆਰੀ ਦਾ ਕੰਮ ਹੋਇਆ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਫੋਰ ਸਾਈਡ ਇਸ ਤਰ੍ਹਾਂ ਬਣਿਆ ਹੋਇਆ ਜੀ ਤੇ ਦੋਨੇ ਪਾਸੇ ਪੱਲਿਆਂ ਤੇ ਇਹ ਚੀਜ਼ ਬਣੀ ਹੋਈ ਹੈ। ਦੋ ਕਲਰ ਨੇ ਇਹਦੇ ਵਿੱਚ, ਇਹ ਗਾਜਰੀ ਕਲਰ ਤੇ ਮਸਟਰਡ ਕਲਰ ਹੈ। ਮੇਰੀਆਂ ਭੈਣਾਂ ਜਿਹਨੂੰ ਚਾਹੀਦਾ ਤਾਂ ਲੈ ਸਕਦੇ ਹੋ ਤੁਸੀਂ ਸਕਰੀਨਸ਼ਾਟ ਲੈ ਕੇ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਅਠਤਾਲੀ ਸੌ ਰੁਪਏ ਵਿਦ ਦੁਪੱਟਾ, ਆਹ ਸੌਰੀ, ਵਿਦ ਸੌਲ ਦੇ ਨਾਲ, ਕਿਉਂ ਇਹ ਪਿਓਰ ਟੀਸਟਾ ਦਾ ਪਿਓਰ ਪਸ਼ਮੀਨਾ ਹੈ ਜੀ। ਮੇਰੇ ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ, ਉਦੋਂ ਪਤਾ ਲੱਗ ਜੂਗਾ ਵੀ ਹਨਾ ਕਿਵੇਂ ਦੀ ਫੈਬਰਿਕ ਹੈ। ਦੋ ਸੌ ਘੱਟ ਪੰਜ ਹਜ਼ਾਰ ਰੁਪਏ ਇਹਦਾ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਕਲਰ ਦੋ ਨੇ, ਦੂਸਰਾ ਕਲਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਇਹ ਗਾਜਰੀ ਜਿਹਾ ਸ਼ੇਡ ਹੈ, ਦੂਸਰਾ ਕਲਰ ਹੈਗਾ ਜੀ ਮਸਟਰਡ ਕਲਰ। ਲਓ, ਅਗਲਾ ਕਲਰ ਆ ਗਿਆ ਇਹਦਾ ਮਸਟਰਡ ਕਲਰ। ਦੇਖੋ, ਇਹ ਵੀ ਬਹੁਤ ਪਿਆਰਾ ਸੇਮ ਡਿਜ਼ਾਈਨ ਹੈ, ਬਸ ਇਹਦੇ ਵਿੱਚ ਨਾ ਥੋੜਾ ਜਿਹਾ ਮੈਨੂੰ ਲੱਗਦਾ ਵਰਕ ਦਾ, ਹਾਂ, ਇਹਦੇ ਵਿੱਚ ਇਹ ਵਾਲਾ ਚੇਂਜ ਫਰਕ ਪੈ ਗਿਆ। ਖੋਲ ਕੇ ਦਿਖਾ ਦਿੰਦੇ ਆਪਾਂ। ਲਓ ਜੀ, ਦੇਖੋ ਜੀ, ਜਿਹੜਾ ਇਹਦੇ ਵਿੱਚ ਇਹ ਵਾਲਾ ਕਲਰ ਹੈ ਨਾ, ਇਹ ਕਾਫੀ ਬਰਾਊਨ ਲੱਗਿਆ ਹੋਇਆ। ਉਹਦੇ ਵਿੱਚ ਵੀ ਵੈਸੇ ਸੇਮ ਹੀ ਹੈ, ਪਰ ਉਹਦਾ ਥੋੜਾ ਜਿਹਾ ਦਿਖ ਨਹੀਂ ਰਿਹਾ। ਦੇਖੋ ਜੀ, ਉਹ ਥੋੜਾ ਕਲਰ ਡਾਰਕ ਕਰਕੇ ਇਹਦੇ ਵਿੱਚ ਇਸ ਤਰ੍ਹਾਂ ਦਾ ਤੁਹਾਨੂੰ ਕੰਮ ਮਿਲੂਗਾ, ਪੂਰਾ ਹੈਵੀ ਵਰਕ। ਸੂਟ ਇਹ ਰੈਡੀ ਨੇ ਜੀ। ਜੇ ਤੁਸੀਂ ਤੁਹਾਨੂੰ ਜਲਦੀ ਚਾਹੀਦੇ ਨੇ ਤਾਂ ਤੁਸੀਂ ਆਪਣੇ ਸੂਟ ਆ ਜਿਹੜੇ ਸਾਨੂੰ ਅੱਜ ਹੀ ਪੇਮੈਂਟ ਕਰਕੇ, ਕੱਲ ਨੂੰ ਮੰਡੇ ਹੈ, ਤੁਸੀਂ ਪਾਰਸਲ ਲਗਵਾ ਸਕਦੇ ਹੋ। ਲਓ ਜੀ, ਪਿਓਰ ਵਾਲਾ ਤੁਹਾਨੂੰ ਇਹਦੇ ਨਾਲ ਸੋਲ ਮਿਲੂਗਾ। ਅਠਤਾਲੀ ਸੌ ਰੁਪਏ ਵਿਦ ਸੋਲ ਦੇ ਨਾਲ ਇਹਦਾ ਪ੍ਰਾਈਸ ਰਹੂਗਾ ਜਾਏਗੀ ਜੀ। ਪੂਰਾ ਫੁੱਲ ਪਿਓਰ ਦਾ ਪਸ਼ਮੀਨਾ ਰਹੂਗਾ। ਜਿਹੜੇ ਆਪਾਂ ਅੱਗੇ ਪਿਓਰ ਦੇ ਸੋਲ ਨਹੀਂ ਲੈਂਦੇ ਹੁੰਦੇ ਤੇ ਆਪਾਂ ਨੂੰ ਡਰਾਈ ਕਲੀਨ ਕਰਾਉਣੇ ਪੈਂਦੇ, ਤੇ ਉਹ ਵਾਲਾ ਪਸ਼ਮੀਨਾ ਰਹੂਗਾ ਜੀ ਇਹ। ਪਰ ਇਹ ਪਸ਼ਮੀਨਾ ਟੀਸਟਾ ਦਾ ਇਹ ਹੈ ਵੀ ਇਹਨੂੰ ਆਪਾਂ ਘਰ ਦੇ ਵਿੱਚ ਨਾ ਵਧੀਆ ਈਜੀ ਵਗੈਰਾ ਨਾਲ ਧੋ ਸਕਦੇ ਆ, ਸਰਫ ਸਾਬਣ ਨਾਲ ਨਾ ਧੋਇਓ ਜੀ। ਅਸੀਂ ਤੁਹਾਨੂੰ ਦੱਸ ਕੇ ਦੇਵਾਂਗੇ ਇਹ ਚੀਜ਼, ਹਨਾ। ਵੈਸੇ ਬਾਹਰਲਾ ਕਸਟਮਰ ਹੀ ਇਹ ਚੀਜ਼ਾਂ ਲਾਈਕ ਕਰਦਾ, ਉਹ ਤਾਂ ਧੋਂਦੇ ਨਹੀਂ ਹੁੰਦੇ ਆ ਆਪ। ਲਓ ਜੀ, ਦੋ ਕਲਰ ਨੇ ਇਹਦੇ ਵਿੱਚ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਹੋਰ ਕਲਰ ਇਹਦੇ ਨਾਲ ਦਾ ਨਹੀਂ ਮਿਲਣਾ। ਬਸ ਇਹ ਆਖਰੀ ਦੋ ਕਲਰ ਰਹਿ ਗਏ ਆਪਣੇ ਕੋਲ। ਲਓ ਜੀ। ਚਲੋ ਜੀ, ਮੈਂ ਤੁਹਾਨੂੰ ਦਸ ਬਾਰਾਂ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕੁਝ ਕੁ ਸੂਟ ਪ੍ਰਿੰਟਡ ਪਾ ਦਿੱਤੇ ਨੇ ਆਪਾਂ ਨੇ ਵਿੱਚ, ਭੈਣਾਂ ਦੀ ਕਾਫੀ ਡਿਮਾਂਡ ਹੁੰਦੀ ਹੈ ਵੀ ਪ੍ਰਿੰਟਡ ਵੀ ਹੋਣ, ਹਨਾ। ਹੁਣ ਡੇਲੀ ਦੀ ਡੇਲੀ ਵੀਡੀਓ ਆਪਾਂ ਅਪਲੋਡ ਕਰ ਰਹੇ ਹਾਂ। ਮੇਰੀਆਂ ਭੈਣਾਂ ਜਲਦੀ ਜਲਦੀ ਆਪਣੇ ਆਰਡਰ ਨੇ ਜਿਹੜੇ ਫਾਸਟ ਰੱਖਿਓ ਜੀ। ਜਨਵਰੀ ਫਰਵਰੀ ਦੇ ਵਿਆਹ ਬਹੁਤ ਨੇ, ਉਦੋਂ ਤੱਕ ਸੂਟ ਤੁਹਾਡੇ ਰੈਡੀ ਹੋ ਜਾਣਗੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।